ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਧੁੰਦ ਦੇ ਮੱਦੇਨਜ਼ਰ ਲਗਾਏ ਗਏ ਰਿਫਲੈਕਟਰ। ਕੀਮਤੀ ਜਾਨਾਂ ਬਚਾਉਣ ਲਈ ਲੱਖਾਂ ਦੀ ਗਿਣਤੀ ਵਿੱਚ ਰਿਫਲੈਕਟਰ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਲਗਾ ਰਹੇ ਹਾਂ: ਡਾਕਟਰ SP Singh Oberoi. Doctor SP Singh Oberoi ਵੱਲੋਂ ਮਾਨਵਤਾ ਦੀ ਭਲਾਈ ਲਈ ਕੀਤੇ ਜਾ ਰਹੇ ਕਾਰਜਾਂ ਦੀ ਲੜੀ ਤਹਿਤ ਅੱਜ ਜੱਸਾ ਸਿੰਘ ਸੰਧੂ ਕੌਮੀ ਪ੍ਰਧਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਇਕਾਈ ਸ੍ਰੀ ਮੁਕਤਸਰ ਸਾਹਿਬ ਟੀਮ ਵੱਲੋਂ ਧੁੰਦ ਦੇ ਮੱਦੇਨਜ਼ਰ ਮਲੋਟ ਰੋਡ ਤੇ ਚੌਂਕ ਸ੍ਰੀ ਮੁਕਤਸਰ ਸਾਹਿਬ ਵਿਖੇ ਵੱਖ-ਵੱਖ ਵਹੀਕਲਾਂ ਤੇ ਵੱਡੀ ਗਿਣਤੀ ਵਿੱਚ ਰਿਫਲੈਕਟਰ ਲਗਾਏ ਗਏ। ਲਾਪਰਵਾਹੀ ਕਾਰਨ ਹੋ ਰਹੇ ਵੱਡੀ ਗਿਣਤੀ ਵਿੱਚ ਹਾਦਸਿਆਂ ਤੋਂ ਬਚਾਅ ਲਈ ਰਿਫਲੈਕਟਰ ਵਾਹਨ ਚਾਲਕਾਂ ਨੂੰ ਦਿੱਤੀਆਂ ਗਈਆਂ। ਦਿਨੋਂ ਦਿਨ ਵੱਧ ਰਹੀ ਧੁੰਦ ਕਾਰਨ ਕੁਝ ਵੀ ਦਿਖਾਈ ਨਹੀਂ ਦਿੰਦਾ, ਜਿਸ ਕਾਰਨ ਕਾਫੀ ਘਟਨਾਵਾਂ ਹੋ ਜਾਂਦੀਆਂ ਹਨ। ਤਾਂ ਇਸ ਦੇ ਮੱਦੇਨਜ਼ਰ ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਵੱਖ-ਵੱਖ ਥਾਵਾਂ ਤੇ ਰਿਫਲੈਕਟਰ ਲਗਾਏ ਗਏ। ਤੁਸੀਂ ਵੀ ਦੇਖੋ ਪੂਰੀ ਰਿਪੋਰਟ ਪੰਜਾਬੀ ਵਿਰਸਾ ਨਿਊਜ਼ ਦੇ ਨਾਲ। ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। ਨਵੀਆਂ ਤੇ ਤਾਜ਼ਾ ਖਬਰਾਂ ਲਈ ਦੇਖਦੇ ਰਹੋ ਪੰਜਾਬੀ ਵਿਰਸਾ ਨਿਊਜ਼, ਤੁਹਾਡਾ ਆਪਣਾ ਟੀਵੀ ਚੈਨਲ। ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਵੀ ਦੇਖੋ ਪੂਰੀ ਰਿਪੋਰਟ ਪੰਜਾਬੀ ਵਿਰਸਾ ਨਿਊਜ਼ ਦੇ ਨਾਲ। ਭਰੋਸੇਯੋਗ ਖਬਰਾਂ ਲਈ ਦੇਖਦੇ ਰਹੋ ਪੰਜਾਬੀ ਵਿਰਸਾ ਨਿਊਜ਼, ਤੁਹਾਡਾ ਆਪਣਾ ਟੀਵੀ ਚੈਨਲ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਅੱਜ ਤੁਸੀਂ ਲਾ ਰਹੇ ਆ ਵਾਹਨਾਂ ਦੇ ਤੇ ਕੀ ਕਹਿਣਾ ਚਾਹੁੰਦੇ ਹੋ ਸਰ?
ਡਾਕਟਰ SP Singh Oberoi ਜੀ ਦੀ ਯੋਗ ਅਗਵਾਈ ਹੇਠ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਇਕਾਈ ਸ੍ਰੀ ਮੁਕਤਸਰ ਸਾਹਿਬ ਵੱਲੋਂ ਅੱਜ ਮੁਕਤਸਰ ਦੇ ਬਠਿੰਡਾ ਮਲੋਟ ਚੌਂਕ ਵਿੱਚ ਵਾਹਨਾਂ ਤੇ ਰਿਫਲੈਕਟਰ ਲਾਏ ਗਏ ਆ, ਕਿਉਂਕਿ ਧੁੰਦ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ, ਹਾਦਸੇ ਬਹੁਤ ਹੋ ਜਾ ਰਹੇ ਆ, ਕੀਮਤੀ ਜਾਨਾਂ ਉਜਾਈ ਜਾ ਰਹੀਆਂ। ਉਹਨਾਂ ਕੀਮਤੀ ਜਾਨਾਂ ਨੂੰ ਬਚਾਉਣ ਲਈ ਕੀਤੇ ਹੋਏ ਉਪਾਅ ਦੇ ਤਹਿਤ ਡਾਕਟਰ SP Singh Oberoi ਜੀ ਵੱਲੋਂ ਹਰ ਸਾਲ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਰਿਫਲੈਕਟਰ ਆ ਸਾਡੇ ਕੋਲ ਹੈਗੇ ਆ, ਇਹ ਛਪਾਏ ਜਾਂਦੇ ਆ ਤਾਂ ਕਿ ਵਾਹਨਾਂ ਦੇ ਲੱਗ ਸਕਣ ਤਾਂ ਪਿੱਛੇ ਲੋਕਾਂ ਨੂੰ ਦਿਸ ਜਾਂਦਾ, ਐਕਸੀਡੈਂਟ ਹੋਣ ਤੋਂ ਬਚ ਜਾਂਦਾ ਹੈ। ਇੱਕ ਅਸੀਂ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਅਤੇ ਜ਼ਿਲ੍ਹਾ ਟ੍ਰੈਫਿਕ ਪੁਲਿਸ ਵੱਲੋਂ ਇੱਕ ਲਿਟਰੇਚਰ ਛਪਾਇਆ ਗਿਆ ਹੈ, ਜਿਹਦੇ ਵਿੱਚ ਲੋਕਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਧੁੰਦ ਦਾ ਮੌਸਮ ਆ ਗਿਆ, ਹੌਲੀ ਚੱਲੋ, ਵਾਹਨ ਹੌਲੀ ਚਲਾਓ। ਤੁਸੀਂ ਲੋਕਾਂ ਲਈ, ਦੁਨੀਆ ਲਈ ਭਾਵੇਂ ਕੁਛ ਹੀ ਹੋ, ਆਪਣੇ ਪਰਿਵਾਰ ਲਈ ਇੱਕ ਦੁਨੀਆ ਹੋ। ਆਪਣਾ ਬਚਾਅ ਰੱਖੋ, ਆਪਣਾ ਖਿਆਲ ਰੱਖੋ।